ਹੈਲੋ, ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਬਲਜੀਤ ਕੌਰ, ਸਾਡੇ ਚੈਨਲ ਤੇ ਤੁਹਾਡਾ ਸਵਾਗਤ ਹੈ। ਹੋਰ ਦੱਸੋ ਜੀ, ਕਿਵੇਂ ਹੋ? ਉਮੀਦ ਕਰਦੇ ਹਾਂ ਤੁਸੀਂ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ। ਲਓ ਜੀ, ਅੱਜ ਜਿਹੜਾ ਅੱਜ ਮੀਂਹ ਪੈ ਗਿਆ, ਅੱਜ ਆਪਣਾ ਬਹੁਤ ਵਧੀਆ ਮੌਸਮ ਹੋਇਆ ਪਿਆ। ਆਪਾਂ ਅੱਜ ਬਣਾਵਾਂਗੇ ਬ੍ਰੈਡ, ਨਾਲੇ ਬਣਾਵਾਂਗੇ ਤਵੇ ਵਾਲੇ ਪੂੜੇ। ਚਲੋ ਜੀ, ਨਾਲੇ ਤੁਹਾਡੇ ਨਾਲ ਵੀਡੀਓ ਸ਼ੇਅਰ ਕਰਦੇ, ਨਾਲੇ ਆਪਾਂ ਬਣਾਉਣੇ ਆ ਬ੍ਰੈਡ। ਆਹ ਬ੍ਰੈਡ ਆਪਾਂ ਨੇ ਇੱਕ ਡੱਬਾ ਮੰਗਾ ਲਿਆ, ਇਹਨਾਂ ਨੂੰ ਆਪਾਂ ਹੁਣ ਕੱਟ ਲੈਂਦੇ ਹਾਂ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਇੱਕ ਰਿਕੁਐਸਟ ਆ ਜੀ, ਜੇ ਚੈਨਲ ਤੇ ਪਹਿਲੀ ਵਾਰ ਆਉਂਦਾ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਆ ਕਰੋ, ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰ ਲਿਆ ਕਰੋ। ਚਲੋ ਜੀ, ਆਪਾਂ ਪੀਸ ਇਹਨਾਂ ਨੂੰ ਐਵੇਂ ਕੱਟ ਲੈਂਦੇ ਹਾਂ। ਐਵੇਂ ਕੱਟ ਕੱਟ ਆਪਾਂ ਇਹਦੇ ਵਿੱਚ ਪਾ ਦਾਂਗੇ। ਸਾਰੇ ਪੀਸ ਆਪਾਂ ਐਵੇਂ ਕੱਟ ਲਾਂਗੇ, ਇਹਨਾਂ ਵਿੱਚ ਫਿਰ ਆਪਾਂ ਆਲੂ ਭਰ ਦਾਂਗੇ। ਇਹਦਾ ਖੜਕਾ ਵਾਲਾ ਕਰੀ ਜਾਂਦੀ। ਲਾਈਆ ਮਾਂਜਤਾ ਮਾਸੀ? ਹਾਂ, ਚੱਕ ਲਿਆ। ਲਓ ਜੀ, ਬ੍ਰੈਡ ਆਪਾਂ ਸਾਰੇ ਚੀਰ ਲਏ। ਆਹ ਨੇ ਆਪਣੇ ਕੋਲ ਹਰੀਆਂ ਮਿਰਚਾਂ, ਇਹ ਆਪਾਂ ਚੀਰ ਕੇ ਪਾਵਾਂਗੇ। ਇੱਧਰ ਆਪਣੇ ਕੋਲ ਆਲੂ ਨੇ, ਆਲੂ ਆਪਾਂ ਇਹਦੇ ਵਿੱਚ ਪਾਵਾਂਗੇ। ਇਹਦੇ ਵਿੱਚ ਪਾਵਾਂਗੇ ਸਵਾਦ ਅਨੁਸਾਰ ਲੂਣ, ਇਹ 'ਚ ਪਾਵਾਂਗੇ ਥੋੜ੍ਹੀ ਜਿਹੀ ਹਲਦੀ। ਮਿਰਚ ਆਪਾਂ ਲਾਲ ਥੋੜ੍ਹੀ ਪਾਵਾਂਗੇ, ਥੋੜ੍ਹੀ ਜਿਹੀ ਆਪਾਂ ਹਰੀ ਪਾਵਾਂਗੇ, ਥੋੜ੍ਹਾ ਜਿਹਾ ਆਪਾਂ ਪਾਵਾਂਗੇ ਧਨੀਆ ਪਾਊਡਰ। ਥੋੜ੍ਹਾ ਜਿਹਾ ਹੋਰ ਨਾ ਪਾ ਲਾਂ। ਇਹ ਆਪਣੇ ਕੋਲ ਨੇ ਹਰੀਆਂ ਮਿਰਚਾਂ, ਪੰਜ ਸੱਤ ਤੱਕ ਆਪਾਂ ਹਰੀਆਂ ਮਿਰਚਾਂ ਪਾਵਾਂਗੇ। ਮੈਂ ਸੋਚਦਾ ਕੜਾਈਆ ਧਰ ਦੇ ਤੂੰ, ਗਰਮ ਹੋ ਜਾਊਗਾ। ਇੱਧਰ ਮੇਰਾ ਉਹ ਅੰਦਰ ਜੱਗ ਪਿਆ, ਤੇਲ ਵਾਲਾ, ਉਹ ਚੱਕ ਲੈ।
ਇੱਕ ਗਰਮ ਹੋ ਗਿਆ, ਆਪਾਂ ਪਾਉਣਾ ਇਹ 'ਚ ਤੇਲ। ਹੁਣ ਆਪਾਂ ਇਹ ਮਲ ਲਾਂਗੇ। ਅੱਗ ਘੱਟ ਰੱਖੀ ਬਸ ਥੋੜੀ, ਫਿਰ ਆਪਾਂ ਵਿੱਚ ਭਰਾਂਗੇ ਨਾ, ਇਹ ਜ਼ਿਆਦਾ ਗਰਮ ਹੋ ਜੂ ਤੇਲ,
ਮੈਂ ਭਰ ਦੂੰ ਛੇਤੀ।
ਛੇਤੀ ਭਰੇ ਜਾਣਗੇ।
ਮੈਂ ਭਰਨੇ ਆ।
ਬਈ ਆਲੂ ਆਪਾਂ ਪਹਿਲਾਂ ਉਬਾਲ ਲਏ ਸੀ, ਘੰਟਾ ਸਾਰਾ ਹੋ ਗਿਆ, ਇਹ ਬਿਲਕੁਲ ਠੰਡੇ ਹੋ ਗਏ। ਦੇਖੋ, ਵਿੱਚ ਨਾ ਕੋਈ ਕੋਈ ਉਹ ਰਹਿ ਗਿਆ।
ਕੋਈ ਨਾ, ਉਹ ਚਲੋ।
ਮੀਂਹ ਕੇਰਾਂ ਦਾ ਹਟ ਗਿਆ ਨਾ। ਲਓ ਜੀ, ਆਪਾਂ ਮਿਕਸ ਕਰਤਾ ਮਲ ਤੇ। ਹੁਣ ਆਪਾਂ ਇਹਨਾਂ ਨੂੰ ਭਰਦੇ ਆ ਵਿੱਚ ਇਹਨਾਂ ਦੇ।
ਪਹਿਲੇ ਮਿੱਠੀ ਦੇਖ ਖਾ ਕੇ।
ਕਿਵੇਂ?
ਮਿੱਠੀ ਖਾ ਕੇ ਦੇਖ, ਟੈਸਟ ਕਰ ਇਹਨੂੰ ਲੂਣ ਮਿਰਚ। ਉਹਨੂੰ ਬਾਈ ਨੂੰ ਦਿਖਾ, ਮੈਂ ਤਾਂ ਘੱਟ ਖਾਂਦੀ ਆ ਮਿਰਚਾਂ।
ਨਹੀਂ ਨਹੀਂ, ਮਾੜਾ ਜਿਹਾ ਇਹਦਾ ਥੋੜਾ ਜਿਹਾ ਆਪਾਂ ਉਹਦੇ ਵਿੱਚ ਵੀ ਪਾਵਾਂਗੇ ਨਾ,
ਸਹੀ ਲੂਣ ਥੋੜਾ ਜਿਹਾ ਵੱਧਾ। ਸਹੀ ਹੈ, ਉਹ 'ਚ ਲੂਣ ਨਾ ਪਾਈ ਬਸ।
ਫਿਰ ਉਹ ਚ ਹੋ ਜੂ। ਉਹ ਚ ਨੂਣ ਨਾ ਪਾਈਏ।
ਉਹ ਠੀਕ ਆ।
ਠੀਕ ਆ,
ਹਮ।
ਆਪਾਂ ਇਹਨਾਂ ਨੂੰ ਐਵੇਂ ਕਰਕੇ, ਤੂੰ ਤਾਂ ਛੇਤੀ ਭਰਤਾ, ਇਹਨਾਂ ਦਾ ਕੋਰਸ ਕਰਿਆ ਹੋਇਆ।
ਸਮਾਰ ਕੇ ਲਾ ਦਿਓ ਵਧੀਆ।
ਵਧੀਆ ਲਾਈ ਜਾਂਦੇ ਪੂਰੇ ਭਰਤੇ। ਆ ਲਓ ਜੀ, ਇਸੇ ਤਰ੍ਹਾਂ ਆਪਾਂ ਸਾਰੇ ਭਰ ਲਾਂਗੇ। ਮਾਸੀ ਭਰ ਕੇ ਆਪਾਂ ਨੂੰ ਬੇਸਨ ਤਿਆਰ ਕਰਦੇ ਹਾਂ।
ਨੂਨ ਥੋੜਾ ਜਿਹਾ ਪਾ ਲੈਣਾ ਬੇਸਨ ਚ ਮਾੜਾ ਜਿਹਾ।
ਪਾ ਲਾ, ਖਰਾਬ ਜਾ ਹੋਊਗਾ।
ਹੂੰ ਥੋੜੀ ਜਿਹੀ ਲਾਲ ਮਿਰਚ ਪਾ ਲੈਣੀ ਆਪਾਂ, ਥੋੜੀ ਜਿਹੀ ਹਲਦੀ ਪਾ ਲੈਣੀ ਆ। ਚਲੋ ਵੀ ਆਪਾਂ ਇਹਨੂੰ ਘੋਲ ਲਾਂਗੇ ਬੇਸਨ ਜੀ ਥੋੜਾ ਜਿਹਾ, ਫਿਰ ਆਪਾਂ ਬਾਅਦ ਚ ਹੋਰ ਛਾਣ ਲਾਂਗੇ। ਮੈਂ ਥੋੜਾ ਘੱਟ ਛਾਣਿਆ ਸੀਗਾ। ਪੂੜੇ ਤੁਸੀਂ ਖਾਓਗੇ? ਤੂੰ ਖਾਏਂਗੀ ਮਾਸੀ?
ਬਣਾ ਲੇਂਗੀ, ਖਾ ਲਾ। ਹਮ,
ਚਲੋ ਬੇਸਨ ਆਪਾਂ ਸਮਾਰ ਕੇ ਮਲ ਲੈਣਾ, ਜਿਹਦੇ ਚ ਕੋਈ ਗੰਢਾ ਨਾ ਹੋਣ।
ਬਾਹਲਾ ਨਹੀਂ ਭਰੀ ਜਾਂਦੀ ਮਾਸੀ?
ਹੈਂ?
ਕੱਢੂੰਗੀ।
ਬਾਹਲਾ ਨਹੀਂ ਭਰੀ ਜਾਂਦੀ।
ਆਹ ਨਹੀਂ ਮੈਂ ਕੱਢਾ।
ਇਹ ਕਰਦੀ ਨਾਲ ਲਾਇਆ ਕਰੋ ਉਹਨਾਂ ਨੂੰ।
ਨਹੀਂ ਨਹੀਂ, ਕਰਦੀ ਨਾਲ ਨਹੀਂ ਲੱਗਦਾ ਹੁੰਦਾ ਇਹ। ਨਾ। ਹਾਂ। ਇਹ ਬਸ ਜੂਗੀ ਪੀਠੀ ਥੋੜੇ ਨੇ ਆਈ ਨੇ ਵਿੱਚ।
ਹਾਂ।
ਬਸ ਫਿਰ ਇਸੇ ਚ ਪਾਉਣਾ।
ਲਓ ਜੀ, ਘੋਲ ਆਪਣਾ ਤਿਆਰ ਹੋ ਗਿਆ। ਥੋੜਾ ਜਿਹਾ ਹੋਰ ਪਤਲਾ ਕਰ ਲੈਣਾ ਨਾ ਅਸੀਂ।
ਹੂੰ।
ਬਾਹਲਾ ਹੀ ਗਾੜਾ ਹੀ ਥੋੜਾ ਜਿਹਾ।
ਕੌਲੇ ਚ ਪਾ ਲਾਂਗੇ, ਛੋਟੇ ਚ।
ਹੈਂ?
ਛੋਟੇ ਭਾਂਡੇ ਚ, ਜਿਵੇਂ ਕਿ ਇਹਦੇ ਨਾਲ ਲੱਗ ਜਾਂਦਾ।
ਅੱਛਾ, ਵੀ ਆਲੇ ਦੁਆਲੇ ਖਿੰਡ ਜੂ ਵਾਲਾ।
ਹਾਂ, ਚਲ ਕੋਈ ਨਾ, ਇਹ ਤਾਂ ਲੱਗ ਜੂਗਾ।
ਅੱਛਾ। ਲਓ ਜੀ, ਬੇਸਣ ਆਪਣਾ ਤਿਆਰ ਆ ਹੁਣ। ਸਟਾਰਟ ਕਰਦੇ ਹਾਂ ਬਣਾਉਣੇ। ਮੈਂ ਤਾਂ ਜੇਠੀ ਆਈ, ਮੇਰਾ ਦਿਲ ਮੱਚ ਜੇ ਬੋਲੀ ਜਾਂਦੇ ਆ।
ਇਧਰ ਆ ਵੀ ਇਹੀ ਕੰਮ।
ਇਹ ਸੱਚੀ ਮੱਚ ਜਾਂਦਾ ਵੈਸੇ, ਕੋਈ ਕਹਿ ਦਿੰਦੇ ਨੇ?
ਨਾ ਬੜਾ ਬਚਦਾ।
ਮੱਚਦਾ ਗਾ।
ਹਾਂ।
ਮਿੱਠੀ ਚੀਜ਼ ਨਾਲ ਵੱਧ ਮੱਚਦਾ ਕਹਿੰਦੇ ਨਾ।
ਹਾਂ, ਮਿੱਠਾ ਤੇਲ ਪੀਂਦਾ ਹੁੰਦਾ।
ਹਾਂ, ਮਿੱਠਾ ਤੇਲ ਪੀਂਦਾ ਹੁੰਦਾ ਨਾ।
ਹੂੰ।
ਅੱਜ ਆਪਾਂ ਕੱਢ ਲਾਂਗੇ। ਇੱਕ ਥਾਲ ਲਿਆਉਣਾ ਸੀ ਚੱਕ ਕੇ, ਆ ਤੁਹਾਡੇ ਪਿੱਛੇ ਪਿਆ ਥਾਲ, ਫੜਾ ਦੋ ਮੈਨੂੰ।
ਬਸ ਫੜਾਂਗੇ ਚੱਕ ਕੇ। ਪਹਿਲਾਂ ਆਪਾਂ ਥਾਲ ਚੋਂ ਕਰ ਲੈਣੇ ਤੇ ਥਾਲ 'ਚ ਧਰ ਲਿਆ ਕਰਾਂਗੇ ਕੱਢ ਕੇ।
ਬਹੁਤੀ ਨਹੀਂ, ਬਹੁਤੀ
ਹੂੰ
ਬਹੁਤੀ।
ਬੋਟੀਆਂ ਤਾਂ ਬਥੇਰੀਆਂ ਨੇ ਯਾਰ। ਤੇ ਅੱਜ ਚੁੱਲ੍ਹੇ ਤੇ ਵਧੀਆ ਲੱਗਦਾ, ਠੰਡ ਹੋ ਗਈ,
ਠੰਡਾ ਹੋ
ਬਾਹਲੀ ਗਰਮੀ ਸੀ, ਜਮੀ ਮਚਾ ਤੇ।
ਧੂੰਆਂ ਕੱਢਦਾ।
ਅੱਜ ਬ੍ਰੈਡਾਂ ਵਾਲੇ ਸੀ ਤੇ ਸਮੋਸਿਆਂ ਵਾਲੇ ਤੇ ਬੜੀ ਭੀੜ ਹੋ ਗਈ ਆਪਣੇ।
ਹਾਂ,
ਅੱਜ ਤੇ ਵਾਰੀ ਨਹੀਂ ਆਉਣੀ ਹੈਗੀ,
ਬਾਰੀ ਕੀ
ਤੇ ਤਾਂ ਵਧੀਆ ਵਿਆਹ ਬਣ ਜਾਊਗਾ।
ਰਾਤ ਜਿਵੇਂ ਸਾਡੇ ਸੜੀਆਂ ਜਿਹੀਆਂ ਦੁਕਾਨਾਂ ਨੇ ਰਾਤ, ਉਹਨਾਂ ਨੇ ਪੈਸੇ ਕੀ ਵੱਢੇ ਰਾਤ।
ਕਾਹਦੇ?
ਕਦੇ ਤਾਂ ਕਹਿ ਦੇਣ ਜੀ ਸਿਗਰਟ ਦੇ ਦੇ, ਕਦੇ ਕੂ ਕੀ ਲਿਪ ਹੁੰਦੀ ਆ ਉਹ, ਕੂ ਕੀ ਲਿਪ ਦੀ ਕੂ ਲਿਪ ਪਤਾ ਨਹੀਂ ਕੀ, ਕਦੇ ਕਹਿ ਦੇਣ ਉਹ ਦੇ ਦੇ, ਕਦੇ ਕਹਿ ਦੇਣ ਜੀ ਮੰਡਲ ਡੱਬੀਆਂ ਦੇ ਦਿਓ। ਭਾਈ ਕੀ ਆਏ।
ਰਾਤ ਕੀ ਮੀਂਹ ਕਰਕੇ, ਠੰਡ ਕਰਕੇ ਕਿਵੇਂ?
ਨਹੀਂ, ਉਹਨਾਂ ਦੇ ਭੰਡਾਰਾ ਸੀ।
ਅੱਛਾ ਅੱਛਾ।
ਬਾਬੇ ਰੱਬੀ ਦੇ। ਤਾਂ ਹੀ ਤਾਂ ਮੈਨੂੰ ਨੀਂਦ ਆਈ ਜਾਂਦੀ ਅੱਜ।
ਰਾਤ ਨੂੰ ਉੱਥੇ ਬੈਠੀ ਸੀ ਫਿਰ?
ਦੋ ਵੱਜ ਗਏ ਮੈਨੂੰ ਉੱਥੇ ਤਾਈ।
ਲੈ
ਹੋਰ
ਲਓ ਜੀ, ਆਪਾਂ ਬ੍ਰੈਡ ਬਣਾਉਣੇ ਸਟਾਰਟ ਕਰਦੇ ਹਾਂ। ਤਾਂ ਚੱਕ ਲੈਂਦੇ ਨੂੰ ਰਾਤ ਨੂੰ। ਤੇਲ ਆਪਣਾ ਗਰਮ ਹੋ ਗਿਆ, ਅੱਗ ਗਾਂਹ ਕਰ ਦੇਣੀ ਥੋੜੀ। ਅੱਛਾ
ਬੜੀ ਕੜਾਹੀ ਉੱਠੀ।
ਬਸ ਬਾਹਲੇ ਚਿਰ ਹੋ ਜਾਣਾ, ਫਿਰ ਵਿੱਚ ਸਾਹ ਹੋ ਜਾਊਗਾ।
ਕਰ ਦੇ,
ਕਰ ਦੇ ਦਿੰਦੀ ਆ ਪਈਆਂ ਨੇ ਇੱਧਰ,
ਕਰ ਦੇ, ਕਰ ਦੇ, ਕਰ ਦੇ ਦੇ
ਦਿੰਨੇ ਦਿੰਨੇ ਕੀ ਹੈ ਵਿੱਚ ਕੁਛ
ਉਹ ਨਹੀਂ ਕਰਦਾ ਅਸਾਂ ਕਰਦ ਨਾਲ ਤਾਂ ਹੂੰ ਹੂੰ ਕਰਦ ਨਾਲ ਤਾਂ
ਹੁਣ ਤਾਂ ਉਹਨੇ ਫੜੀ ਨਾ ਨਾ ਇਹਦੇ ਨਾਲ ਡਾਊਨ ਛਿੱਟਾ ਨਾ ਦੇਣਾ ਆਪਾਂ।
ਨਹੀਂ।
ਮੇਰਾ ਹੱਥ ਗਿੱਲਾ ਗਾ।
ਬੇਸਣ ਵਧੀਆ ਬਣਿਆ, ਪਤਲਾ ਜਿਹਾ ਉਹ ਨਹੀਂ ਹੈਗਾ, ਪੂਰਾ ਵਧੀਆ ਸਹੀ ਹਿਸਾਬ ਦਾ ਲੱਗਿਆ ਇਹਨਾਂ ਨੂੰ। ਜੇ ਬਾਹਲਾ ਗਾੜਾ ਜਿਹਾ ਫਿਰ ਬਾਹਲਾ ਲੱਗ ਜਾਂਦਾ ਇਹਨਾਂ ਨੂੰ ਬੇਸਣ ਦਾ। ਮੀਂਹ ਪੈ ਗਿਆ, ਖਾਓ ਗਰਮ ਗਰਮ ਬ੍ਰੈਡ ਪੂੜੇ।
ਹਾਂ, ਸਹੀ ਗੱਲ ਹੈ।
ਹੂੰ, ਅੱਛਾ, ਲਓ ਜੀ, ਬ੍ਰੈਡ ਬਣ ਕੇ ਆਪਣੇ ਤਿਆਰ ਨੇ।
ਹੁਣ ਆਇਆ ਵੀ।
ਆਹ ਆਪਣੀ ਸੌਸ ਆ। ਚਲੋ ਜੀ।